ਬਹੁਤ ਆ ਸਾਡੀ।
ਅੱਜ ਅੰਕੁਰ ਸਿੰਗਲਾ ਏਲੀਅਸ ਕਾਕਾ ਦੇ ਘਰ ਤੇ ਕੋਟ ਮੰਗਲ ਸਿੰਘ ਦੇ ਏਰੀਏ ਵਿੱਚ ਕਾਰਵਾਈ ਕੀਤੀ ਹੈ, ਜਿਸ ਨਾਲ ਸਾਡੇ ਨਾਲ ਕਾਰਪੋਰੇਸ਼ਨ ਦੀ ਟੀਮ ਸਾਡੇ ਨਾਲ ਹੈ ਤੇ ਉਹਦੇ ਵਿੱਚ ਅਕਰੋਚਮੈਂਟ ਜਿਹੜੀ ਉਹਨੇ ਕੀਤੀ, ਉਹਨੂੰ ਵਾਇਲੇਸ਼ਨ ਨੂੰ ਦੂਰ ਕੀਤਾ ਜਾ ਰਿਹਾ। ਤੇ ਬਾਕੀ ਜਿਹੜਾ ਇਹ ਬੰਦਾ ਹੈਗਾ, ਪਿਛਲੇ 8-9 ਸਾਲ ਤੋਂ ਇਹ ਸਮਗਲਿੰਗ ਦਾ ਕੰਮ ਕਰ ਰਿਹਾ। ਇਹਦੇ ਉੱਤੇ 8-9 ਪਰਚੇ ਦਰਜ ਨੇ, ਜਿਹੜਾ ਸਜ਼ਾ ਜਾਬੀ ਵੀ ਆ ਤੇ ਹੁਣ ਇਸ ਟਾਈਮ ਵੀ ਜੇਲ੍ਹ ਦੇ ਵਿੱਚ ਹੈ।
ਅੱਛਾ ਸਰ, ਫੈਮਿਲੀ ਬੈਕਗ੍ਰਾਉਂਡ ਜਾਂ?
ਇਹਦੀ ਫੈਮਿਲੀ ਇਸ ਮਕਾਨ 'ਚ ਰਹਿੰਦਾ ਸੀ ਤੇ ਬਾਕੀ ਮੈਨੂੰ ਇਹ ਪਤਾ ਲੱਗਿਆ ਵੀ ਫੈਮਿਲੀ ਤੋਂ ਵੀ ਇਕੱਲਾ ਹੀ ਹੈ, ਇਹ ਨਸ਼ੇ ਦਾ ਹੀ ਕੰਮ ਕਰਦਾ ਸੀ ਤੇ ਜਿਹਤੇ ਕਾਰਵਾਈ ਕੀਤੀ ਗਈ ਹੈ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦਾ, ਜੋ ਪੰਜਾਬ ਗੌਰਮੈਂਟ ਦੀ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ, ਉਹਨੂੰ ਕਾਮਯਾਬ ਕਰਨ ਲਈ ਤੇ ਤੁਹਾਡੀ ਕੋਆਪਰੇਸ਼ਨ ਦੀ ਜ਼ਰੂਰਤ ਹੈ ਤੇ ਪਬਲਿਕ ਦੀ ਕੋਆਪਰੇਸ਼ਨ ਦੀ ਜ਼ਰੂਰਤ ਹੈ। ਅਸੀਂ ਨਸ਼ਾ ਮੁਕਤ ਪੰਜਾਬ ਬਣਾਈਏ, ਦੇਸ਼ ਦੀ ਤਰੱਕੀ 'ਚ ਆਪਣਾ ਹਿੱਸਾ ਪਾਈਏ ਤੇ ਇਹ ਨਸ਼ਿਆਂ ਵਿਰੁੱਧ ਯੁੱਧ ਨੂੰ ਅਸੀਂ ਕੰਕਲੂਡ ਕਰਦੇ ਹੋਏ ਜਿਹੜਾ ਖੁਸ਼ਹਾਲ ਪੰਜਾਬ ਬਣਾਈਏ।
ਸਰ, ਫਿਲਹਾਲ ਅੰਕੁਰ ਸਿੰਗਲਾ ਜੇਲ੍ਹ ਦੇ ਵਿੱਚ ਹੈ?
ਬਿਲਕੁਲ ਜੀ, ਜੇਲ੍ਹ 'ਚ ਹੈ।
ਸਰ, ਤੇ ਕਿੰਨੇ ਕੁ ਮੁਕੱਦਮੇ ਦਰਜ ਨੇ?
ਇਹਦੇ 8-9 ਮੁਕੱਦਮੇ ਦਰਜ ਨੇ ਜੀ।